ਅੰਮ੍ਰਿਤਪਾਲ ਨੇ ਅੱਗ ਲਾਈ ਪਈ ਸੀ ਪੰਜਾਬ ਨੂੰ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਅੱਗ ਤੇ ਉਦੋਂ ਪਹਿਲਾਂ ਵੀ ਲੱਗੀ ਸੀ। ਅੰਮ੍ਰਿਤਪਾਲ ਨੂੰ ਤੇ ਤੁਸੀਂ ਅੰਦਰ ਸੁੱਟਿਆ ਆ, ਹੁਣ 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 ਤੇ ਅੰਮ੍ਰਿਤਪਾਲ ਦਾ ਕੋਈ ਰੋਲ ਨਹੀਂ।
ਪਰ ਹਰਪਾਲ ਸਿੰਘ ਦੀ ਜਿਹੜੀ ਬਹਿਸ ਹੋਈ ਅੰਮ੍ਰਿਤਪਾਲ ਦੇ ਮਾਤਾ ਜੀ ਨਾਲ,
ਇਹ ਬਹਿਸ ਕਰਨ ਦੀ ਲੋੜ ਨਹੀਂ। ਇਹ ਕਾਨੂੰਨ ਹੈ, ਉੱਥੇ ਜਾ ਕੇ ਪਟਿਆਲੇ
ਜਿੱਥੇ ਤੁਹਾਡੀ ਡਿਊਟੀ ਹੈ ਤੁਸੀਂ ਉੱਥੋਂ ਅੱਗ ਬੁਝਾ ਲਈ ਆ। ਪਾਰਲੀਮੈਂਟ ਮੈਂਬਰ ਨਾਲ ਤੁਸੀਂ ਉਹਦੇ ਖਿਲਾਫ ਇਦਾਂ ਦੀਆਂ ਗੱਲਾਂ ਕਰ ਸਕਦੇ ਜੋ, ਆਮ ਲੋਕਾਂ ਦੀ ਕੀ ਵੈਲਿਊ ਆ ਤੁਹਾਡੇ ਸਾਹਮਣੇ?
ਪ੍ਰਧਾਨ ਮੰਤਰੀ ਨੇ ਜਿਸ ਤਰੀਕੇ ਦੇ ਬਿਆਨ ਦਿੱਤੇ, ਸਾਨੂੰ ਕੁੱਟ ਕੇ, ਸਾਨੂੰ ਦਬਾਅ 'ਚ ਲੈ ਕੇ ਵੀਡੀਓਜ਼ ਬਣਵਾਈਆਂ ਗਈਆਂ।
ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ।
ਜਦੋਂ ਉਹ ਬਿਆਨ ਦੇ ਰਿਹਾ ਸੀਗਾ ਤੇ ਉਦੋਂ ਵੀ ਉਹਨਾਂ ਨਾਲ ਗਾਲੀ ਗਲੋਚ ਕੀਤਾ ਗਿਆ।
ਨਸ਼ੇ ਦਾ ਸੇਵਨ ਕਰਦੇ ਨੇ।
ਅਸੀਂ ਤੇ ਕਹਿੰਦੇ ਕਿ ਉਹਨੂੰ ਬਾਹਰ ਲਿਆਓ, ਆਪੇ ਲੋਕਾਂ ਦੇ ਸਾਹਮਣੇ ਪਤਾ ਲੱਗ ਜੇ ਕਿ ਉਹ ਨਸ਼ੇ ਕਰਦਾ, ਕੀ ਕਰਦਾ, ਕਿ ਨਸ਼ੇ ਛਡਾਉਂਦਾ।
ਡੋਪ ਟੈਸਟ ਕਰਵਾ ਲੈਣ ਕਹਿੰਦੇ ਅੰਮ੍ਰਿਤਪਾਲ।
ਅੰਮ੍ਰਿਤਪਾਲ ਤੇ ਜੇਲ੍ਹ 'ਚ ਬੈਠਾ, ਉੱਥੇ ਫਿਰ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਤੁਸੀਂ ਉੱਥੇ ਜੇਲ੍ਹ 'ਚ ਰੱਖਣ ਦਾ ਕੀ ਫਾਇਦਾ ਕਿ ਜੋ ਉਹਨੇ ਆਪਣੀ ਮਰਜ਼ੀ ਨਾਲ ਜੋ ਜੋ ਕਰੀ ਜਾਂਦਾ ਜਾਂ ਉਹਦੇ ਕੋਲ ਤੁਸੀਂ ਪਹੁੰਚਾਈ ਜਾ ਰਹੇ ਜੋ, ਕੀ ਕੀ ਇਹ ਕੀ ਖੇਡ ਵਾਪਰ ਰਹੀ?
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੀ ਤੁਹਾਡੇ ਛੋਟੇ ਬੇਟੇ ਨੂੰ ਜਿਸ ਤਰੀਕੇ ਨਾਲ ਉਹ ਕਹਿੰਦੇ ਚੱਕਿਆ ਸੀ ਅਸੀਂ।